ਆਹ ਪੰਜਾਬੀ ਮੁੰਡੇ ਖੜ੍ਹੇ ਜੀ ਅਰਮੀਨੀਆ ਦੇ ਵਿੱਚ ਫਾਈਨ ਭਰਨ ਵਾਸਤੇ। ਅਰਮੀਨੀਆ ਦੇ ਵਿੱਚ ਆਉਣ ਦਾ ਕੋਈ ਫਾਇਦਾ ਨਹੀਂ। ਅਰਮੀਨੀਆ ਦੇ ਵਿੱਚ ਕੰਮ ਹੈ ਨਹੀਂ ਅਤੇ ਏਜੰਟ ਆਪਣੇ ਪੈਸੇ ਬਣਾਈ ਜਾਂਦੇ ਹੈਗੇ। ਲੋਕਾਂ ਤੋਂ 2.5-2.5, 3-3 ਲੱਖ ਰੁਪਈਆ ਲੈ ਕੇ ਇੱਥੇ ਬੁਲਾਈ ਜਾਂਦੇ ਆ ਅਤੇ ਇੱਥੇ ਕੰਮਕਾਰ ਕੁਛ ਨਹੀਂ ਹੈਗਾ। ਆਹ ਦੇਖ ਲਓ ਤੁਸੀਂ, 50-50 ਹਜ਼ਾਰ ਰੁਪਈਆ ਫਾਈਨ ਆ। ਇਹ ਮੁੰਡੇ ਖੜ੍ਹੇ ਆ ਫਾਈਨ ਭਰਨ ਲਈ, ਹਫ਼ਤੇ ਹਫ਼ਤੇ, ਦੋ ਦੋ ਹਫ਼ਤੇ ਤੋਂ ਖੜ੍ਹੇ ਹੈਗੇ ਇੱਥੇ ਲਾਈਨ ਦੇ ਵਿੱਚ ਲੱਗੇ ਹੋਏ, ਅਜੇ ਤੱਕ ਇਹਨਾਂ ਦੀ ਵਾਰੀ ਨਹੀਂ ਆਈ। ਅਰਮੀਨੀਆ ਦੇ ਵਿੱਚ ਨਾ ਆਓ ਅਤੇ ਮੇਰੇ ਵੀਰ ਜਿਹੜੇ ਵੀ ਵੀਡੀਓ ਦੇਖ ਰਹੇ ਨੇ, ਉਹਨਾਂ ਨੂੰ ਇਹੀ ਬੇਨਤੀ ਹੈ ਕਿ ਅਰਮੀਨੀਆ ਦੇ ਵਿੱਚ ਨਾ ਆਓ ਤਾਂ ਬਹੁਤ ਚੰਗੀ ਗੱਲ ਆ। ਜੇ ਕਿਸੇ ਦੇ ਪਿੱਛੇ ਲੱਗ ਕੇ ਆਉਣਾ ਵੀ ਆ ਤਾਂ ਫਿਰ ਤੁਹਾਡਾ ਪਛਤਾਵਾ ਬਹੁਤ ਵੱਡਾ ਹੋਣਾ। ਤਾਂ ਇਹੀ ਕਹਿੰਦੇ ਆ ਕਿ ਅਰਮੀਨੀਆ ਦੇ ਵਿੱਚ ਨਾ ਆਓ, ਅਰਮੀਨੀਆ ਦੇ ਵਿੱਚ ਕੰਮ ਕੋਈ ਨਹੀਂ ਹੈ।